ਬਸ ਟਾਈਮ ਪਾਸ ਹੁੰਦਾ ਜੀ।
ਹੂੰ
ਇਹਦਾ ਪਤਾ ਨਹੀਂ ਹੁੰਦਾ ਜੀ ਕਦੋਂ ਕੀ ਟੁੱਟ ਜਾਣਾ ਜੀ ਟਰੈਕਟਰ ਦਾ ਜਾਂ ਟਰਾਲੇ ਦਾ।
ਹੂੰ
ਇਹ ਜਿੰਨੇ ਕੁ ਬਣਦੇ ਉਹਨੇ ਕੁ ਉੱਤੇ ਲੱਗ ਜਾਂਦੀ, ਬਸ ਆਈ ਚਲਾਈ ਚੱਲੀ ਜਾਂਦੀ।
ਓਕੇ। ਅੱਛਾ, ਤੇ ਮੈਂ ਜਿਵੇਂ ਦੇਖਿਆ ਅੰਦਰ ਤੁਹਾਡੀ ਮਸ਼ੀਨ ਦੇ ਅੰਦਰ ਆਮ ਤੌਰ ਤੇ ਕੈਬਿਨ ਦੇ ਅੰਦਰ ਏਸੀ ਹੁੰਦਾ, ਪਰ ਤੁਹਾਡਾ ਏਸੀ ਨਹੀਂ ਚੱਲ ਰਿਹਾ, ਬੰਦ ਪਿਆ ਹੈਗਾ।
ਇਹ ਸੀ ਤੇ
ਤੇ ਉਹਦੇ 'ਚ ਖਤਰਾ ਵੀ ਹੋ ਜਾਂਦਾ, ਜਿਵੇਂ ਟਰੈਕਟਰ ਪਲਟਣ ਦਾ ਡਰ ਹੋ ਜੇ, ਇਹ ਚੀਜ਼ਾਂ ਵੀ ਦੇਖਣੀਆਂ।
ਹੂੰ ਕੀ ਕੀ ਤੁਹਾਡੇ ਸਾਹਮਣੇ ਕੋਈ ਇਦਾਂ ਦੀ ਘਟਨਾ ਵਾਪਰੀ ਹੈ?
ਹਾਂ, ਹੋਈਆਂ ਜੀ, ਕਈ ਵਾਰ ਟਰੈਕਟਰ ਪਲਟਣ ਤੋਂ ਬਚੇ ਆ, ਦੋ ਤਿੰਨ ਵਾਰੀ ਹੋਇਆ ਇਸ ਤਰ੍ਹਾਂ ਹਾਦਸਾ ਸਾਡੇ ਨਾਲ।
ਹੂੰ
ਟਰੈਕਟਰ ਮੈਂ।
ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਉਹਨਾਂ ਕਿਰਤੀ ਹੱਥਾਂ ਦੇ ਨਾਲ ਜੋ ਧਰਤੀ ਦਾ ਸੀਨਾ ਪਾੜ ਕੇ ਵਿਕਾਸ ਦੀ ਨਵੀਂ ਤਸਵੀਰ ਬਣਾਉਂਦੇ ਆ। ਉਹ ਟਰੈਕਟਰ ਚਲਾਉਂਦੇ ਆ, JCB ਚਲਾਉਂਦੇ ਆ, ਵੱਖ-ਵੱਖ ਤਰ੍ਹਾਂ ਦੇ ਕੰਮ ਕਰਦੇ ਆ। ਕੰਮ ਕਰਕੇ ਕਈਆਂ ਦੇ ਲਈ ਸਹੂਲਤਾਂ ਖੜੀਆਂ ਕਰਦੇ ਆ, ਪਰ ਉਹਨਾਂ ਦੀ ਖੁਦ ਦੀ ਕੋਈ ਠੋਸ ਜ਼ਿੰਦਗੀ ਨਹੀਂ ਹੈਗੀ। ਅੱਜ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੀ ਮਿਹਨਤ ਬਾਰੇ, ਕੰਮ ਕਰਦੇ ਸਮੇਂ ਉਹਨਾਂ ਨੂੰ ਕੀ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਤੇ ਕੀ ਕੀ ਉਹਨਾਂ ਦੇ ਸੁਪਨੇ ਆ। ਸੋ ਆਓ ਗੱਲਬਾਤ ਕਰਦੇ ਆ ਇਹਨਾਂ ਕਿਰਤੀਆਂ ਦੇ ਨਾਲ, ਗੱਲ ਕਿਰਤੀਆਂ ਦੀ ਲੜੀ ਦੇ ਤਹਿਤ। ਗੱਲਬਾਤ ਕਰਾਂਗੇ। ਇੱਥੇ ਬਾਈ ਜੀ ਆ, JCB ਚਲਾ ਰਹੇ ਆ ਲਗਾਤਾਰ, ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਨਾਮ ਕੀ ਹੈ ਜੀ ਤੁਹਾਡਾ?
ਯਾਦਵਿੰਦਰ ਜੀ।
ਯਾਦਵਿੰਦਰ ਜੀ, ਤੁਸੀਂ JCB ਚਲਾ ਰਹੇ ਹੋ, ਜਾਣਨਾ ਚਾਹਾਂਗੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਹਾਂਜੀ ਹਾਂਜੀ। ਮੈਨੂੰ ਸਾਲ ਹੋ ਗਿਆ ਜੀ ਇਹ ਕੰਮ ਕਰਦੇ ਨੂੰ।
ਅੱਛਾ, ਸਾਲ ਹੋ ਗਿਆ ਜੀ।
ਹਾਂਜੀ।
ਤੇ ਕਿੰਨੇ ਘੰਟੇ ਕੰਮ ਕਰਦੇ ਹੋ ਜੀ ਫਿਰ?
ਇੱਥੇ ਸਾਡੀ 10 ਘੰਟੇ ਡਿਊਟੀ ਹੁੰਦੀ ਹੈ ਜੀ।
10 ਘੰਟੇ ਡਿਊਟੀ।
ਹਾਂਜੀ।
ਅੱਛਾ, ਤੇ ਕਿੰਨਾ ਮਿਹਨਤਾਨਾ ਮਿਲ ਜਾਂਦਾ ਜੀ?
ਮਹੀਨੇ ਦਾ ਕੋਈ 23-24 ਹਜ਼ਾਰ ਰੁਪਇਆ ਮਿਲ ਜਾਂਦਾ ਜੀ।
23-24 ਹਜ਼ਾਰ ਤੁਹਾਨੂੰ ਮਿਲ ਜਾਂਦਾ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਜਦੋਂ ਤੁਸੀਂ ਕੰਮ ਕਰਦੇ ਹੋ ਹਨਾ, ਤੇ ਮੁਸ਼ਕਲਾਂ ਕੀ ਕੀ ਖੜੀਆਂ ਹੁੰਦੀਆਂ ਫਿਰ?
ਹਾਂਜੀ। ਮੁਸ਼ਕਿਲਾਂ ਬਹੁਤ ਹੁੰਦੀਆਂ, ਦੇਖ ਲਓ ਸਾਹਮਣੇ ਟੋਭਾ ਹੈਗਾ, ਇੱਥੇ ਮਸ਼ੀਨ ਖੁੱਭ ਵੀ ਸਕਦੀ ਹੈ, ਰਿਸਕ ਆ।
ਹੂੰ
ਪਰ ਸਰਪੰਚ ਸਾਹਿਬ ਪਿੰਡ ਦੇ ਕਹਿ ਰਹੇ ਆ ਵੀ ਕੰਮ ਕਰਨਾ ਹੀ ਕਰਨਾ ਇੱਥੇ, ਫਿਰ ਸਾਨੂੰ ਉਹ ਕਰਨਾ ਹੀ ਪੈਣਾ ਔਖੇ ਸੌਖੇ ਆਪਦੇ ਰਿਸਕ ਲੈ ਕੇ।
ਹੂੰ ਜੀ।
ਹਾਂਜੀ, ਹੋਰ ਵੀ ਕਈ ਮੁਸ਼ਕਿਲਾਂ ਹੁੰਦੀਆਂ, ਟੁੱਟ ਭੰਨ ਗਿਆ ਕਰਨਾ ਨਾ, ਤੁਹਾਨੂੰ ਪਤਾ ਹੁਣ ਗਰਮੀ ਇੰਨੀ ਹੈਗੀ, ਹੋਰ ਵੀ ਕਈ ਦਿੱਕਤਾਂ ਆ ਜਾਂਦੀਆਂ ਜੀ।
ਹੂੰ ਹੂੰ ਜੀ।
ਹਾਂਜੀ।
ਤੇ ਮੈਂ ਜਿਵੇਂ ਦੇਖਿਆ ਅੰਦਰ ਤੁਹਾਡੀ ਮਸ਼ੀਨ ਦੇ ਅੰਦਰ ਆਮ ਤੌਰ ਤੇ ਕੈਬਿਨ ਦੇ ਅੰਦਰ ਏਸੀ ਹੁੰਦਾ, ਪਰ ਤੁਹਾਡਾ ਏਸੀ ਨਹੀਂ ਚੱਲ ਰਿਹਾ, ਬੰਦ ਪਿਆ ਹੈਗਾ।
ਇਹ ਸੀ ਤੇ ਚੱਲ ਰਿਹਾ ਸੀਗਾ ਜੀ, ਤੇ ਨਾ ਇੱਕ ਨਾ ਅਲਟਰਨੇਟਰ ਟੁੱਟ ਕੇ ਡਿੱਗ ਪਿਆ ਤੇ ਇਸ ਕਰਕੇ ਪੈਪ ਪਾੜ ਗਈ ਆ, ਤੇ ਏਸੀ ਦਾ ਕੰਮ ਕਰਵਾਵਾਂਗੇ, ਉੱਦਾਂ ਏਸੀ ਚੱਲਦਾ ਸੀਗਾ।
ਹੂੰ ਅੱਛਾ, ਹੁਣ ਇਸ ਟਾਈਮ ਤੇ ਫਿਰ ਗਰਮੀ ਬਹੁਤ ਆ ਬਾਈ ਜੀ, ਤੇ ਜਿਹੜਾ ਜਿਵੇਂ ਆਸੇ-ਪਾਸੇ ਚਾਰ ਦੀਵਾਰੀ ਆਪਣੇ ਹਨਾ,
ਇਸ ਟਾਈਮ ਤੇ ਗਰਮੀ ਬਹੁਤ।
ਫਿਰ
ਤੇ ਹਵਾ ਲੱਗ ਨਹੀਂ ਰਹੀ, ਤਪਸ਼ ਬਹੁਤ ਆ, ਗਰਮੀ ਬਾਹਰ ਖੜ੍ਹੇ ਨੂੰ ਆ ਰਹੀ ਆ ਤੇ ਅੰਦਰ ਤਾਂ ਬਹੁਤ ਜ਼ਿਆਦਾ ਆਉਂਦੀ ਹੋਣੀ ਆ, ਫਿਰ ਕਿਵੇਂ ਕੰਮ ਕਰਦੇ ਹੋ ਬਾਈ ਜੀ?
ਫਿਰ ਕਰਨਾ ਪੈਂਦਾ ਜੀ, ਹੁਣ ਤੁਹਾਨੂੰ ਪਤਾ ਹੈਗਾ।
ਮਜਬੂਰੀਆਂ ਹਨਾ।
ਹਾਂਜੀ, ਮਜਬੂਰੀ ਹੈ, ਕਰਨਾ ਹੀ ਪੈਣਾ ਜੀ ਉਹਦੇ।
ਹੂੰ।
ਹਾਂਜੀ।
ਅੱਛਾ, ਹੋਰ ਇਸ ਤੋਂ ਇਲਾਵਾ ਤੁਹਾਡੇ ਤੋਂ ਜਾਣਨਾ ਚਾਹਾਂਗੇ, ਪੜ੍ਹੇ ਕਿੰਨੇ ਆ ਤੁਸੀਂ?
ਮੇਰੀ ਪਲੱਸ 2 ਕਲੀਅਰ ਹੈ ਜੀ।
ਪਲੱਸ 2 ਪਾਸ ਹੋ ਤੁਸੀਂ ਹਨਾ।
ਹਾਂਜੀ।
ਤੇ ਜਿਵੇਂ ਹੋਰ ਬਹੁਤ ਸਾਰੇ ਨੌਜਵਾਨ ਆ ਹਨਾ, ਉਹਨਾਂ ਨੂੰ ਇਸ ਪਾਸੇ ਤੁਹਾਡੇ ਤੋਂ ਜਾਣਨਾ ਚਾਹਾਂਗੇ, ਇਸ ਪਾਸੇ ਆਉਣਾ ਚਾਹੀਦਾ ਕਿਵੇਂ, ਕਿੱਦਾਂ ਦਾ ਇਹ ਕੰਮ?
ਕੰਮ ਵਧੀਆ ਉੱਦਾਂ ਜੀ।
ਅੱਛਾ,
ਹਾਂਜੀ, ਕੰਮ ਵਧੀਆ, ਕੋਈ ਵੀ ਕਰ ਸਕਦਾ ਹੈਗਾ, ਕੋਈ ਵੱਡੀ।
ਪਰ ਚੁਣੌਤੀਆਂ ਭਰਪੂਰ ਹੈ ਜੀ।
ਹਾਂਜੀ, ਉਹ ਕਰਨਾ ਹੀ ਪੈਣਾ।
ਹਾਂ, ਹੋਰ ਇਸ ਤੋਂ ਇਲਾਵਾ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਵਧੀਆ, ਚਲੋ ਜਿੰਨਾ ਜਿਹੜੇ ਨਹੀਂ ਕੰਮ ਕਾਰ ਕਰਦੇ, ਵਧੀਆ ਸਿੱਖਣੀ ਚਾਹੀਦੀ ਹੈਗੀ। ਜਦੋਂ 23-24 ਹਜ਼ਾਰ ਤਨਖਾਹ ਵੀ ਵਧੀਆ ਹੁੰਦੀ ਆ, ਘਰ ਬਾਰ ਚੱਲ ਜਾਂਦਾ ਬੰਦੇ ਦਾ।
ਹੂੰ।
ਹਾਂਜੀ।
ਅੱਛਾ, ਕੀ ਸੁਪਨਾ ਕੀ ਹੈ ਤੁਹਾਡਾ?
ਸੁਪਨਾ ਆਪਣਾ ਬਾਹਰ ਜਾਣਾ ਜੀ।
ਅੱਛਾ, ਫੋਰਨ ਜਾਣਾ ਚਾਹੁੰਦੇ ਹੋ।
ਹਾਂਜੀ।
ਅੱਛਾ, ਇੱਥੇ ਰਹਿ ਕੇ ਕਿਉਂ ਨਹੀਂ ਕੰਮ ਕਰਨਾ ਚਾਹੁੰਦੇ, ਕੀ ਚੱਕਰ ਹੈ?
ਨਹੀਂ, ਇੱਥੇ ਉੱਦਾਂ ਇੰਨੀ ਮਿਹਨਤ ਨਹੀਂ ਮਿਲਦੀ ਜਿੰਨੀ ਚਾਹੀਦੀ ਹੈ ਜੀ।
ਅੱਛਾ, ਮਿਹਨਤ ਜ਼ਿਆਦਾ ਲੱਗ ਜਾਂਦੀ ਆ, ਮਿਹਨਤ ਜ਼ਿਆਦਾ ਹੁੰਦੀ ਆ ਪਰ ਮਿਹਨਤਾਨਾ ਘੱਟ ਮਿਲਦਾ, ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮਿਹਨਤ ਜ਼ਿਆਦਾ ਤੁਹਾਡੇ ਸਾਹਮਣੇ। ਹਾਂਜੀ ਹਾਂਜੀ, ਕਿਉਂਕਿ ਇਹਨੂੰ ਸਿੱਖਣ ਤੇ ਵੀ ਪਹਿਲਾਂ ਸਾਲ ਵੇਸਟ ਕਰਨਾ ਪੈਂਦਾ ਜੀ।
ਹੂੰ।
ਹਾਂਜੀ, ਫਿਰ ਕਿਤੇ ਬੰਦਾ ਚਲਾਉਣ ਲੱਗਦਾ ਜੀ।
ਅੱਛਾ, ਜਿਹੜਾ ਤੁਸੀਂ ਇੱਥੋਂ ਤੁਹਾਨੂੰ ਤਨਖਾਹ ਮਿਲਦੀ, ਮਿਹਨਤਾਨਾ ਮਿਲਦਾ, ਉਹਦੇ ਨਾਲ ਤੁਹਾਡੀਆਂ ਲੋੜਾਂ, ਘਰ ਦੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਫਿਰ?
ਨਹੀਂ ਪੂਰਾ ਹੁੰਦਾ ਜੀ, ਔਖਾ ਹੀ।
ਔਖਾ। ਜਿਵੇਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਘਰ ਘਰ ਬਿਮਾਰੀਆਂ ਹੈਗੀਆਂ ਹਨਾ, ਤੇ ਘਰ ਦੀਆਂ ਲੋੜਾਂ ਪੂਰੀਆਂ ਕਰਕੇ ਉਸ ਤੋਂ ਬਾਅਦ ਬਿਮਾਰ ਠਮਾਰ ਵੀ ਹੁੰਦਾ ਪਰਿਵਾਰ ਦਾ ਕੋਈ ਮੈਂਬਰ, ਉਹ ਇਲਾਜ ਤੁਸੀਂ ਕਰਵਾ ਪਾਉਂਦੇ ਹੋ, ਉੱਧਰਲੇ ਪਾਸੇ ਨੂੰ ਬੱਚਤ ਹੋ ਜਾਂਦੀ ਹੈ ਜਾਂ ਨਹੀਂ ਖਰਚਾ?
ਹਾਂਜੀ, ਹੋ ਜਾਂਦਾ। ਹਾਂਜੀ, ਬਚਤ ਹੋ ਜਾਂਦੀ ਆ, ਪਰ ਗਾਂਹ ਨੂੰ ਵੱਡੇ ਹੋਵਾਂਗੇ, ਕਬੀਲਦਾਰੀਆਂ ਪੈਣਗੀਆਂ, ਫਿਰ ਨਹੀਂ ਠੀਕ ਹੁੰਦਾ ਫਿਰ ਔਖਾ ਜੀ।
ਫਿਰ ਔਖਾ ਹੋ ਜੂ, ਹਾਲੇ ਤੁਸੀਂ ਕੁਆਰੇ ਹੋ ਹਨਾ, ਅੱਗੇ ਜਾ ਕੇ ਫਿਰ ਮੁਸ਼ਕਲ ਆਊਗੀ, ਇੰਨੇ ਪੈਸੇ ਨਾਲ ਗੁਜ਼ਾਰਾ ਜਿਹੜਾ ਉਹ ਨਹੀਂ ਹੋਣਾ ਹਨਾ।
ਨਹੀਂ ਹੋਣਾ ਜੀ, ਨਹੀਂ।
ਅੱਛਾ, ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਵਕੀਲ ਸਿੰਘ ਹੈ ਜੀ, ਊਂ ਕੱਚਾ ਨਾਂ ਕਾਲੂ ਕਹਿ ਦਿੰਦੇ ਜੀ।
ਅੱਛਾ, ਵਕੀਲ ਸਿੰਘ ਜੀ, ਤੁਸੀਂ ਕੀ ਕੰਮ ਕੀ ਕਰਦੇ ਹੋ ਇੱਥੇ?
ਕੰਮ ਜੀ ਆਪਣਾ ਇੱਥੇ ਛੱਪੜ ਦੀ ਸਫਾਈ ਹੋ ਰਹੀ ਹੈ ਜੀ।
ਹੂੰ।
ਇੱਥੇ ਟਰੈਕਟਰ ਲੱਗੇ ਹੋਏ ਵੀ ਹੈ ਜੀ।
ਅੱਛਾ, ਤੁਸੀਂ ਟਰੈਕਟਰ ਚਲਾਉਂਦੇ ਹੋ?
ਹਾਂਜੀ।
ਅੱਛਾ, ਟਰੈਕਟਰ ਚਲਾਉਂਦੇ ਹੋ, ਮਤਲਬ ਟਰੈਕਟਰ 'ਚ ਜਿਹੜੀ ਮਿੱਟੀ ਦੀ ਢੋਆ ਢੁਆਈ ਤੁਸੀਂ ਕਰਦੇ ਹੋ ਹਨਾ, ਆਸੇ ਪਾਸੇ ਦੂਰ ਦੁਰਾਡੇ ਲੈ ਕੇ ਜਾਂਦੇ ਹੋ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਇਹ ਦੱਸੋ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਜੀ, ਮੈਂ ਪਲੱਸ 2 ਚੋਂ ਹਟ ਕੇ ਜੀ ਸਿੱਧਾ ਟਰੈਕਟਰ 'ਤੇ ਲੱਗ ਗਿਆ ਸੀਗਾ ਜੀ, ਅਤੇ 5-6 ਸਾਲ ਹੋ ਗਏ ਜੀ ਮੈਨੂੰ ਇਹ ਕੰਮ ਕਰਦੇ ਨੂੰ।
ਹੂੰ। 5-6 ਸਾਲ ਹੋ ਗਿਆ ਤੁਹਾਨੂੰ। ਤੇ ਬਾਈ ਜੀ, ਕਿੰਨੇ ਘੰਟੇ ਕੰਮ ਕਰਦੇ ਹੋ ਤੁਸੀਂ?
10 ਘੰਟੇ ਕੰਮ ਹੁੰਦਾ ਜੀ ਇੱਥੇ।
ਕਿੰਨੇ ਤੋਂ ਕਿੰਨੇ?
ਇਹ 8 ਤੋਂ ਹੀ ਲੈ ਕੇ 7 ਵਜੇ ਤੱਕ ਜੀ।
ਹੂੰ। ਤੇ ਅੱਛਾ, ਜਿਹੜਾ ਤੁਸੀਂ ਟਰੈਕਟਰ ਚਲਾਉਂਦੇ ਹੋ ਤੁਹਾਡਾ ਆਪਦਾ ਏ ਜਾਂ ਤੁਸੀਂ ਕਿਰਾਏ ਤੇ ਚਲਾਉਂਦੇ ਹੋ ਜਾਂ ਤਨਖਾਹ ਤੇ ਲੱਗੇ ਹੋ, ਕੀ ਹਿਸਾਬ ਕਿਤਾਬ ਆ?
ਟਰੈਕਟਰ ਤਾਂ ਸਾਡੇ ਆਪਦੇ ਜੀ, ਤੇਲ ਇਹਨਾਂ ਦਾ ਹੁੰਦਾ ਜੀ ਅਤੇ 1400 ਰੁਪਈਆ ਦਿਹਾੜੀ ਮਿਲਦੀ ਹੈ ਜੀ।
ਹੂੰ।
ਟਰੈਕਟਰ ਟਰਾਲਾ ਅਤੇ ਨਾਲ ਡਰਾਈਵਰ।
ਹੂੰ।
ਅੱਛਾ, ਤੇ ਕਿੰਨੀ ਕੁ ਆਮਦਨੀ ਤੇ ਗੱਲ ਕਰ ਰਿਹਾ ਸੀ ਮੈਂ, ਕਿੰਨੀ ਕੁ ਬੱਚਤ ਕਿੰਨੀ ਕੁ ਹੋ ਜਾਂਦੀ ਫਿਰ ਬਾਈ ਜੀ ਤੁਹਾਨੂੰ?
ਬਚਤ ਤਾਂ ਜੀ ਇਹ ਵੈਸੇ ਹੀ ਹੈ ਜੀ, ਬਸ ਟਾਈਮ ਪਾਸ ਹੁੰਦਾ ਜੀ।
ਹੂੰ
ਇਹਦਾ ਪਤਾ ਨਹੀਂ ਹੁੰਦਾ ਜੀ ਕਦੋਂ ਕੀ ਟੁੱਟ ਜਾਣਾ ਜੀ ਟਰੈਕਟਰ ਦਾ ਜਾਂ ਟਰਾਲੇ ਦਾ।
ਹੂੰ
ਇਹ ਜਿੰਨੇ ਕੁ ਬਣਦੇ ਉਨੇ ਕੁ ਉੱਤੇ ਲੱਗ ਜਾਂਦੀ, ਬਸ ਆਈ ਚਲਾਈ ਚੱਲੀ ਜਾਂਦੀ ਹੈ।
ਓਕੇ। ਅੱਛਾ ਬਾਈ ਜੀ, ਟਰੈਕਟਰ ਚਲਾਉਂਦੇ ਸਮੇਂ, ਕੰਮ ਕਰਦੇ ਸਮੇਂ ਤੁਹਾਨੂੰ ਕੀ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਕੀ ਕੀ ਮੁਸ਼ਕਲਾਂ ਦਾ ਜਿਹੜਾ ਉਹ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਵੀਰੇ ਐਂ ਆ ਵੀ ਆਪਣਾ ਨੁਕਸਾਨ ਵੀ ਹੁੰਦਾ ਰਹਿੰਦਾ, ਜਿਵੇਂ ਹੁਣ ਟਰੈਕਟਰ ਫਸ ਜੇ ਉਦੋਂ ਕਈ ਵਾਰ ਨੁਕਸਾਨ ਵੀ ਹੋ ਜਾਂਦਾ, ਟਰੈਕਟਰ ਫਸ ਜੇ ਫਿਰ ਕੱਢਣਾ ਪੈਂਦਾ ਅਤੇ ਉਹਦੇ 'ਚ ਖਤਰਾ ਵੀ ਹੋ ਜਾਂਦਾ, ਜਿਵੇਂ ਟਰੈਕਟਰ ਪਲਟਣ ਦਾ ਡਰ ਹੋ ਜੇ, ਇਹ ਚੀਜ਼ਾਂ ਵੀ ਦੇਖਣੀਆਂ ਪੈਂਦੀਆਂ।
ਹੂੰ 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 ਕੀ ਕੀ ਤੁਹਾਡੇ ਸਾਹਮਣੇ ਕੋਈ ਇਦਾਂ ਦੀ ਘਟਨਾ ਵਾਪਰੀ ਹੈ?
ਹਾਂ, ਹੋਈਆਂ ਜੀ, ਕਈ ਵਾਰ ਟਰੈਕਟਰ ਪਲਟਣ ਤੋਂ ਬਚੇ ਆ, ਦੋ ਤਿੰਨ ਵਾਰੀ ਹੋਇਆ ਇਸ ਤਰ੍ਹਾਂ ਹਾਦਸਾ ਸਾਡੇ ਨਾਲ।
ਹੂੰ।
ਟਰੈਕਟਰ ਮੇਰਾ ਟਰਾਲਾ ਇੱਕ ਵਾਰੀ ਪਲਟ ਗਿਆ ਸੀਗਾ, ਘੱਟੋ ਘੱਟ 35 ਤੋਂ 40 ਹਜ਼ਾਰ ਰੁਪਈਆ ਉਹਦੇ 'ਤੇ ਲੱਗ ਗਿਆ।
ਅੱਛਾ ਬਾਈ, ਤੇ ਮਤਲਬ ਕਾਫੀ ਪੈਸੇ ਲੱਗ ਗਏ ਤੁਹਾਡੀ ਮਿਹਨਤ ਦੀ ਕਮਾਈ ਹਨਾ, ਬੱਚਤ ਫਿਰ ਉਹਦੇ ਚੋਂ ਬਚਿਆ ਕੁਝ ਜਾਂ ਸਾਰੇ ਉੱਤੇ ਹੀ ਲੱਗ ਗਏ ਜੀ?
ਹਾਂਜੀ ਹਾਂਜੀ ਹਾਂਜੀ। ਬਸ ਜੀ, ਜਿੰਨਾ ਕੁ ਕਮਾਉਂਦੇ ਆ ਉਨੇ ਕੁ ਲੱਗ ਜਾਂਦੇ ਆ, ਵੀ ਬਚਣਾ ਕੀ ਹੈ ਜੀ। ਬਸ ਜੋ ਆਪਣਾ ਆਪਦਾ ਕਮਾਈ ਕਰੀ ਦੀ ਉਹੀ ਫਿਰ ਟਰਾਲੇ 'ਤੇ ਲੱਗ ਜਾਂਦੀ, ਬਚਣਾ ਤਾਂ ਕੀ।
ਹੂੰ ਹੂੰ। ਅੱਛਾ ਬਾਈ ਜੀ, ਇਹ ਦੱਸੋ ਤੁਸੀਂ ਜਿਹੜਾ ਇਹ ਕੰਮ ਕਰਦੇ ਹੋ ਹਨਾ, ਇਹ ਤੁਸੀਂ ਸ਼ੌਂਕ ਨਾਲ ਕਰਦੇ ਹੋ ਜਾਂ ਇਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਕੰਮ ਹੋਰ ਕੋਈ ਹੈ ਹੀ ਨਹੀਂਗਾ, ਬਦਲ ਹੈ ਹੀ ਨਹੀਂਗਾ, ਤਾਂ ਕਰਕੇ ਹੀ ਕੰਮ ਕਰਦੇ ਹੋ?
ਇਹ ਤਾਂ ਜੀ ਹੁਣ ਮਜਬੂਰੀ ਹੈ ਜੀ, ਨੌਕਰੀ ਸਰਕਾਰ ਦੇ ਨਹੀਂ ਰਹੀ ਜੀ।
ਹੂੰ
ਵਾਪਰ ਇਦੋਂ ਬਾਅਦ ਪੜ੍ਹੇ ਲਿਖੇ ਮੁੰਡੇ ਜੀ ਸਾਰੇ ਟਰੈਕਟਰਾਂ ਦੀ ਲੱਗ ਰਹੇ ਆ, ਕੋਈ ਕਿਵੇਂ ਕੋਈ ਕੰਮ ਆਪਦਾ ਕਰ ਰਿਹਾ, ਕੋਈ ਕਿਤੇ ਲੱਗ ਰਿਹਾ ਜੀ।
ਹੂੰ।
ਇਸ ਕਰਕੇ ਹੀ ਫਿਰ ਆਪਾਂ ਤਾਂ ਇਕੱਲਾ ਟਰੈਕਟਰ ਹੀ ਚਲਾਉਂਦੇ ਹਾਂ ਜੀ।
ਅੱਛਾ, ਕੀ ਲੱਗਦਾ ਵੀ ਜਿਹੜੇ ਹੋਰ ਨੌਜਵਾਨ ਆ, ਜਿਵੇਂ ਤੁਸੀਂ ਵੀ ਕਿਹਾ ਹਨਾ, ਤੇ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਬੇਰੁਜ਼ਗਾਰੀ ਲਗਾਤਾਰ ਤਾਂਡਵ ਆਪਣਾ ਲਗਾਤਾਰ ਦਿਖਾ ਰਹੀ ਆ ਹਨਾ, ਤੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ, ਇਹ ਕੰਮ ਠੀਕ ਆ ਨੌਜਵਾਨਾਂ ਲਈ ਟਰੈਕਟਰ ਚਲਾਉਣ ਦਾ?
ਹਾਂਜੀ। ਨਹੀਂ ਜੀ, ਇਹ ਤਾਂ ਰਿਸਕ ਹੀ ਹੈ ਜੀ।
ਹੂੰ
ਜੇ ਸਰਕਾਰ ਨੌਕਰੀ ਦੇਵੇ ਤਾਂ ਜੀ ਇਹ ਕੰਮ ਕੋਈ ਵੀ ਨਾ ਕਰੇ, ਪਰ ਨੌਕਰੀ ਮਿਲ ਨਹੀਂ ਰਹੀ ਤੇ ਮਜਬੂਰੀ ਕਾਰਨ ਕਰਕੇ ਕਰਨਾ ਪੈਂਦਾ ਜੀ।
ਹੂੰ ਹੂੰ। ਹੋਰ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ ਨੌਜਵਾਨਾਂ ਨੂੰ?
ਇਹੀ ਆ ਵੀ ਆਪਦਾ ਮਿਹਨਤ ਕਰੋ, ਸਰਕਾਰੀ ਕੰਮ ਸਰਕਾਰੀ ਨੌਕਰੀਆਂ ਨਾ ਛੱਡਣ।
ਹੂੰ ਹੂੰ
ਇਹ ਵੀ ਸਰਕਾਰੀ ਨੌਕਰੀ ਮਿਲ ਜੇ ਵਧੀਆ ਗੱਲ ਆ, ਸਾਡੇ ਵਰਗੂ ਧੱਕੇ ਤਾਂ ਨਾ ਖਾਣਗੇ।
ਹੂੰ ਹੂੰ
ਇਹੀ ਆ ਵੀ ਇੱਥੇ ਧੁੱਪ ਛਾਂ ਇੱਕ ਹੀ ਕਰਨੀ ਪੈਂਦਾ, ਖੂਨ ਪਸੀਨਾ ਇੱਕ ਹੋ ਜਾਂਦਾ ਜੀ।
ਹੂੰ
ਦੁਪਹਿਰੇ ਆ ਕੇ ਦੇਖੋ ਕਿੰਨੀ ਧੁੱਪ ਹੁੰਦੀ ਆ, ਕਿੰਨੀ ਮਿਹਨਤ ਨਾਲ ਕੰਮ ਕਰਦੇ ਨੇ,
ਹੂੰ। ਬਚਦਾ ਫਿਰ ਵੀ ਕੁਛ ਨਹੀਂ ਹੈਗਾ।
ਫਿਰ ਵੀ ਕੁਛ ਨਹੀਂ ਬਚਦਾ।
ਅੱਛਾ, ਜਿਹੜਾ ਇਹਦੇ ਚੋਂ ਤੁਸੀਂ ਕਮਾਈ ਕਰਦੇ ਹੋ ਹਨਾ, ਮਿਹਨਤ ਕਰਦੇ ਹੋ, ਤੇ ਕੀ ਤੁਹਾਡੀਆਂ ਲੋੜਾਂ ਹੀ ਪੂਰੀਆਂ ਹੁੰਦੀਆਂ ਘਰ ਦੀਆਂ ਜਾਂ ਹੋਰ ਲੋੜਾਂ ਜਿਹੜੀਆਂ ਜਿਵੇਂ ਕਹਿ ਲਈਏ ਮੈਡੀਕਲ ਲੋੜਾਂ ਹੋ ਗਈਆਂ ਹਨਾ, ਬਿਮਾਰੀਆਂ ਠਮਾਰੀਆਂ ਘਰਾਂ ਵਿੱਚ ਆਉਂਦੀਆਂ ਰਹਿੰਦੀਆਂ, ਉਹ ਵੀ ਇਸੇ ਖਰਚੇ ਚੋਂ ਪੂਰੀਆਂ ਹੋ ਜਾਂਦੀਆਂ?
ਬਾਈ ਜੇ ਟੁੱਟ ਭੱਜ ਨਾ ਹੋਵੇ ਫਿਰ ਤਾਂ ਕੋਈ ਬਚ ਜਾਂਦਾ ਜੀ, ਤੇ ਜੇ ਟੁੱਟ ਭੱਜ ਹੋ ਜੇ ਫਿਰ ਤਾਂ ਜੀ ਮੁਸ਼ਕਲ ਹੀ ਹੈ ਜੀ, ਫਿਰ ਤਾਂ ਜੀ ਔਖਾ ਹੀ ਹੋ ਜਾਂਦਾ।
ਮੁਸ਼ਕਲ ਆ। ਮਤਲਬ ਜੇ ਘਰੇ ਸੁਭਾਵਿਕ ਹੀ ਆ ਵੀ ਹਰੇਕ ਘਰੇ ਅੱਜ ਕੱਲ੍ਹ ਕੋਈ ਨਾ ਕੋਈ ਬਿਮਾਰ ਹੈਗਾ ਹੀ ਆ ਹਨਾ, ਇਹਦੇ ਤੋਂ ਤੁਸੀਂ ਆਪਣਾ ਮਤਲਬ ਜਿਹੜੀਆਂ ਬਿਮਾਰੀਆਂ ਠਮਾਰੀਆਂ ਦੇ ਇਲਾਜ ਲਈ ਤੁਸੀਂ ਇਹਦੇ ਚੋਂ ਬੱਚਤ ਕੱਢ ਸਕਦੇ ਹੋ ਜਾਂ ਨਹੀਂ?
ਹਾਂਜੀ।
ਮੇਰਾ ਸਵਾਲ ਇਹ ਸੀ, ਇਹਨੂੰ ਥੋੜ੍ਹਾ ਜਿਹਾ ਕਲੀਅਰ ਕਰ।
ਇਹ ਤਾਂ ਜੀ ਜੇ ਤੁਹਾਨੂੰ ਦੱਸਿਆ ਜੀ, ਜੇ ਟੁੱਟ ਭੱਜ ਨਾ ਹੋਵੇ ਤਾਂ ਫਿਰ ਤਾਂ ਬਚ ਜਾਂਦਾ ਜੀ, ਤੇ ਜੇ ਟੁੱਟ ਭੱਜ ਹੋ ਗਈ ਫਿਰ ਤਾਂ ਅਗਾਂਹ ਕਿਸੇ ਨੂੰ ਕਹਿਣਾ ਪੈਂਦਾ ਜੀ ਪੈਸੇ ਦੇ ਲਈ, ਨਹੀਂ ਤਾਂ ਉਹ ਕਰਨਾ ਹੀ ਪੈਂਦਾ ਜੀ, ਟੁੱਟ ਭੱਜ 'ਤੇ ਹੀ ਲੱਗਦੇ ਆ ਚੀਜ਼ਾਂ ਨੂੰ ਵੀ।
ਜੀ ਜੀ। ਸੋ ਸ਼ੁਕਰੀਆ ਬਾਈ ਜੀ।